ਭਾਈ Amritpal Singh ਦੇ ਉੱਤੇ ਸੰਗੀਨ ਆਰੋਪ ਲਗਾ ਰਹੇ ਹੋ ਤੁਸੀਂ।
Amritpal ਵੀ ਨਸ਼ੇੜੀ, ਉਹਦਾ ਭਰਾ ਵੀ ਨਸ਼ੇੜੀ ਆ, ਲੋਕੀ ਮੰਨਦੇ ਨਹੀਂ ਸੀ। ਹੁਣ ਸਾਰਾ ਕੁਝ ਆਪੇ ਸਾਹਮਣੇ ਆ ਗਿਆ। Amritpal ਦਾ ਸਵੇਰੇ ਕਰਾ ਲਓ ਡੋਪ ਟੈਸਟ, ਉਹ ਨਸ਼ੇ ਦਾ ਆਦੀ ਨਿਕਲੂਗਾ।
ਕਿ ਹਰਪ੍ਰੀਤ ਕੋਲ 4 ਗ੍ਰਾਮ ਆਈਸ ਜਿਹੜੀ ਹੈ, ਉਹਦੇ ਤੇ ਤੁਸੀਂ ਕੀ ਕਹਿੰਦੇ?
ਦੇਖੋ ਜੀ, ਉਹ ਨਸ਼ੇ ਦਾ ਆਦੀ ਤੇ ਪਹਿਲਾਂ ਹੀ ਆ। ਇੱਕ ਨਸ਼ਾ ਛਡਾਉਂਦਾ ਆ, ਦੂਜਾ ਘਰੇ ਲਾਈ ਜਾਂਦਾ। ਇਹ ਤਾਂ ਸਮਝ ਹੀ ਨਹੀਂ ਆਉਂਦੀ ਵੀ ਕਰਦੇ ਕੀ ਆ। ਉਹ ਤਮਾਕੂ ਵੀ ਲਾਉਂਦਾ, ਠੀਕ ਆ, ਉਹ ਚਿੱਟਾ ਵੀ ਲਾਉਂਦਾ। ਚਿੱਟਾ ਕਿੱਥੋਂ ਲਿਆਉਂਦਾ ਸਾਰਿਆਂ ਨੂੰ ਪਤਾ ਹੈ। ਇਹ ਤੇ ਗੁਰੂ ਘਰ ਦਾ ਪੈਸਾ ਜਿਹੜਾ ਨਸ਼ਿਆਂ 'ਚ ਬਰਬਾਦ ਕਰਦੇ ਸੀ। ਤੁਹਾਨੂੰ ਮੈਂ
ਇਸ ਤੋਂ ਪਹਿਲਾਂ ਕਿਉਂ ਨਾ ਤੁਸੀਂ ਮੂੰਹ ਖੋਲਿਆ, ਹੁਣ ਕਿਉਂ ਬੋਲੇ ਜੀ? ਤੁਹਾਡੇ ਕੋਲ ਸਬੂਤ ਕੀ ਹੈ? ਜੇ ਸਬੂਤ ਕੱਲ੍ਹ ਨੂੰ ਨਾ ਪੇਸ਼ ਕਰ ਸਕੇ, ਮਾਫੀ ਮੰਗਣੀ ਪੈ ਸਕਦੀ ਹੈ ਇਸੇ ਤਰ੍ਹਾਂ ਚੈਨਲ ਤੇ ਆਣ ਕੇ।
ਇੱਕ ਫਿਰੋਜ਼ਪੁਰ ਦਾ ਬੰਦਾ, ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਉਹ ਨਸ਼ਾ ਛਡਾਉਣ ਆਇਆ, ਉਹਦੇ 13-14 ਟਾਂਕੇ ਲਵਾਤੇ, ਉਹਦਾ ਸਿਰ ਪਾੜਤਾ। ਕਿਹੜਾ ਨਸ਼ਾ ਛਡਾਊ ਕੇਂਦਰ, ਕਿਹੜਾ ਉੱਥੋਂ ਡਾਕਟਰ ਫੜਿਆ ਗਿਆ ਜੀ? ਦੱਸੋ, ਕੋਈ ਡਾਕਟਰ ਸੀਗਾ ਉੱਥੇ ਨਸ਼ਾ ਛਡਾਊ ਕੇਂਦਰ ਦੇ ਵਿੱਚ?
ਤੁਸੀਂ ਕਹਿੰਦੇ ਕਿ ਨਸ਼ਾ ਮਿਲਦਾ, ਨਸ਼ਾ ਮਿਲਦਾ ਕਿੱਥੋਂ ਸੀ?
ਨਸ਼ਾ ਮਿਲਦਾ ਖਾਲਸਾ ਵਹੀਰ ਵਾਲੇ ਇਹਨਾਂ ਦੇ ਬੰਦੇ ਨੂੰ ਸਾਰਿਆਂ ਨੂੰ ਪਤਾ, ਜਿੱਥੋਂ ਮਰਜ਼ੀ ਲੈ ਲਓ। Amritpal, Amritpal ਦਾ ਭਰਾ ਚਮਕੌਰ, ਇਹ ਜਿੰਨੇ ਵੀ ਨਾਲ ਦੇ ਸਾਰੇ ਟੋਲਾ ਸਾਰੇ ਹੀ ਕਰਦੇ ਜੀ। ਕੋਰਟ ਵਿੱਚ ਸੋਫੀ ਕਿਹੜਾ ਆ? ਦੱਸੋ ਤੁਸੀਂ, ਕਿਸੇ ਦਾ ਡੋਪ ਟੈਸਟ ਤੇ ਕਰਾਓ।
Amritpal Singh ਦੇ ਬਾਰੇ ਅਗਰ ਕੋਈ ਇਦਾਂ ਦੀ ਗੱਲ ਸੀ ਤੇ ਇਸ ਤੋਂ ਪਹਿਲਾਂ ਕਿਉਂ ਨਹੀਂ ਬੋਲੇ? ਇਹ ਬੀਜੇਪੀ ਨਾਲ ਯਾਰੀ ਵਾਕਈ ਬੜੀ ਪੈ ਗਈ ਲੱਗਦਾ ਤੁਹਾਡੀ। ਫੋਟੋਆਂ ਚਾਰ ਕਾਹਦੀਆਂ ਆਈਆਂ, ਤੁਸੀਂ ਤੇ Amritpal ਦੇ ਖਿਲਾਫ ਹੀ ਹੋ ਗਏ।
ਹਰਪ੍ਰੀਤ ਸਿੰਘ ਉਹ ਤਮਾਕੂ ਵੀ ਲਾਉਂਦਾ ਆ ਜੀ, ਉਹਦਾ ਭਰਾ Amritpal ਦਾ, Amritpal ਖੁਦ ਨਸ਼ੇ ਦਾ ਆਦੀ ਹੈ। ਇਹ ਗੱਲ ਗਲਤ ਹੋਊਗੀ ਨਾ ਤੇ ਸਾਰੀ ਸਿੱਖ ਕੌਮ ਤੋਂ ਮਾਫੀ ਮੰਗਾਂਗੇ। ਹੋਰ ਦੱਸੋ, ਉਹ ਧੀ ਵਿਚਾਰੀ ਇਨਸਾਫ ਮੰਗਣ ਲਈ ਇਹਦੇ ਮੂਹਰੇ ਹੋਈ। ਸਾਡੇ ਸਿੰਘ ਕਹਿੰਦਾ ਏਦਾਂ ਹੀ ਕਰ ਦਿੰਦਾ, ਸਾਡਾ ਬੰਦਾ ਸਹੀ ਆ, ਤੂੰ ਗਲਤ ਆ। ਮੈਂ ਕਿਹਾ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹੇਂਗਾ ਵੀ ਜਿਹੜਾ ਅਜਨਾਲੇ ਵਾਲਾ ਕਾਂਡ ਹੋਇਆ, ਇਹ ਕੁੜੀ ਪਿੱਛੇ ਹੋਇਆ, ਇਹ ਪੰਥ ਦੀ ਲੜਾਈ ਨਹੀਂ? ਕਹਿੰਦਾ ਨਹੀਂ, ਮੈਨੂੰ ਪਤਾ ਹੀ ਨਹੀਂ। ਇੱਕ ਮਾਂ ਆ, ਇੱਕ ਪਿਓ ਆ, ਇੱਕ ਭਰਾ ਆ ਤੇ ਇੱਕ ਅੰਦਰ ਬੈਠਾ, ਚਾਰਾਂ ਜਣੇ ਦੁਨੀਆ ਨੂੰ ਚਲਾਉਂਦਾ ਆ।
ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਨਸ਼ੇ ਦੀ ਖੇਪ ਰੋਜ਼ਾਨਾ ਫੜੀ ਜਾਂਦੀ ਹੈ, ਪਰ 4 ਗ੍ਰਾਮ ਆਈਸ ਫੜੀ ਗਈ ਤੇ ਹੰਗਾਮਾ ਹੋ ਗਿਆ। ਇਹ ਹੰਗਾਮਾ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਤੱਕ ਹੋ ਗਿਆ। ਨੈਸ਼ਨਲ ਮੀਡੀਆ, ਗੋਦੀ ਮੀਡੀਆ ਨੇ ਇਸ ਖਬਰ ਨੂੰ ਬੜੇ ਵੱਡੇ ਲੈਵਲ ਤੇ ਚੁੱਕਿਆ ਔਰ ਇਸ ਵੇਲੇ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀ ਹੋਈ ਹੈ ਇਹ ਖਬਰ ਕਿ 4 ਗ੍ਰਾਮ ਆਈਸ ਫੜੀ ਗਈ। 4 ਗ੍ਰਾਮ ਆਈਸ ਖਬਰ ਨਹੀਂ ਹੈ, ਫੜੀ ਕਿਹਦੇ ਕੋਲੋਂ ਗਈ ਖਬਰ ਅਸਲ ਦੇ ਵਿੱਚ ਇਹ ਹੈ, ਜਿਹਦੇ ਕੋਲੋਂ ਫੜੀ ਗਈ ਹੈ, ਪੁਲਿਸ ਦਾਅਵਾ ਕਰ ਰਹੀ ਹੈ, ਉਹਨਾਂ ਦਾ ਨਾਂ ਹੈ ਹਰਪ੍ਰੀਤ ਸਿੰਘ। ਤੇ ਹਰਪ੍ਰੀਤ ਸਿੰਘ ਕੌਣ ਨੇ? ਭਾਈ Amritpal Singh, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਹਲਕਾ ਖਡੂਰ ਸਾਹਿਬ ਤੋਂ ਜਿਨ੍ਹਾਂ ਨੂੰ ਲੋਕ ਸਭਾ ਦੇ ਉਮੀਦਵਾਰ ਦੇ ਤੌਰ ਤੇ ਉਹਨਾਂ ਇਲੈਕਸ਼ਨ ਲੜੀ ਸੀ ਤੇ ਉਹਨਾਂ ਨੂੰ ਐਮਪੀ ਬਣਾਇਆ, ਜਿਨ੍ਹਾਂ ਸਹੁੰ ਚੁੱਕੀ ਹੈ ਤਾਜੀ ਤਾਜੀ ਲੋਕ ਸਭਾ ਦੇ ਵਿੱਚ ਜਾ ਕੇ, ਤਾਂ ਉਹਨਾਂ ਦੇ ਭਰਾ ਹੋਣ ਦੇ ਕਰਕੇ ਇਹ 4 ਗ੍ਰਾਮ ਆਈਸ ਜਿਹੜੀ ਹੈ ਸੁਰਖੀਆਂ ਬਣ ਚੁੱਕੀ ਹੈ। ਔਰ ਦੂਸਰੇ ਪਾਸੇ ਆਪਾਂ ਗੱਲ ਕਰੀਏ ਤਾਂ ਤਰਸੇਮ ਸਿੰਘ ਜੀ, ਜਿਹੜੇ ਕਿ ਭਾਈ Amritpal Singh ਜੀ ਦੇ ਪਿਤਾ ਜੀ ਨੇ, ਉਹਨਾਂ ਨੇ ਮੀਡੀਆ ਨੂੰ ਕਿਹਾ ਕਿ ਭਾਈ ਸਰਬਜੀਤ ਸਿੰਘ ਤੇ ਭਾਈ Amritpal Singh ਉਹਨਾਂ ਦੀ ਜਿੱਤ ਸਰਕਾਰ ਨੂੰ ਹਜਮ ਨਹੀਂ ਹੋ ਰਹੀ, ਬਰਦਾਸ਼ਤ ਨਹੀਂ ਕਰ ਰਹੀ ਸਰਕਾਰ। ਇਸ ਕਰਕੇ ਇਹ ਝੂਠੇ ਜਿਹੜੇ ਬਵੰਡਰ ਨੇ, ਇਹ ਬਦਨਾਮ ਕਰਨ ਲਈ ਭਾਈ Amritpal ਨੂੰ ਇਹ ਸਾਰਾ ਕੁਝ ਕੀਤਾ ਜਾ ਰਿਹਾ, ਬਦਨਾਮੀ ਕਰਨ ਵਾਸਤੇ ਕੀਤਾ ਜਾ ਰਿਹਾ। ਇਹ 'ਚ ਸੱਚਾਈ ਕੀ ਹੈ?
ਵਾਰਿਸ ਪੰਜਾਬ ਜਥੇਬੰਦੀ ਦੇ ਕਾਰਕੁਨ ਰਹੇ, ਉਹਨਾਂ ਦੇ ਸੇਵਾਦਾਰ ਰਹੇ, ਭਾਈ amritpal ਦੇ ਸਾਥੀ ਰਹੇ। ਸਾਡੇ ਨਾਲ ਨੇ ਬਾਬਾ ਕੁਲਜੀਤ ਸਿੰਘ ਜੀ, ਜਿਹੜੇ ਇਸ ਵੇਲੇ ਮੁਖੀ ਨੇ ਮਿਸ਼ਲ ਸ਼ਹੀਦਾਂ ਤਰਨਾ ਦਲ ਦੁਆਬਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀ ਗੁਰੂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਨੂੰ ਵੀ ਗੁੱਸਾ ਤੇ ਬਹੁਤ ਚੜ ਰਿਹਾ ਹੋਣਾ ਕਿ ਭਾਈ amritpal Singh ਦੇ ਭਰਾ ਦੇ ਉੱਤੇ 4 ਗ੍ਰਾਮ ਆਈਸ ਦਾ ਜਿਹੜਾ ਪੁਲਿਸ ਇਲਜ਼ਾਮ ਲਗਾ ਰਹੀ ਹੈ, ਇਹ ਕਿਉਂ ਲਗਾ ਰਹੀ ਹੈ? ਗੁੱਸਾ ਤੇ ਤੁਹਾਨੂੰ ਆ ਰਿਹਾ ਹੋਣਾ ਕਿ ਭਾਈ amritpal ਨੂੰ ਬਦਨਾਮ ਕਰਨ ਵਾਸਤੇ ਕੀਤਾ ਜਾ ਰਿਹਾ।
ਇਹ ਗੁੱਸੇ ਵਾਲੀ ਕਿਹੜੀ ਗੱਲ ਜੀ, ਉਹ ਚਿੱਟਾ ਪੀਂਦਾ ਹੈ।
ਕੌਣ ਪੀਂਦਾ ਹੈ?
ਹਰਪ੍ਰੀਤ ਸਿੰਘ, ਉਹ ਤਮਾਕੂ ਵੀ ਲਾਉਂਦਾ ਹੈ ਜੀ। ਉਹਦਾ ਭਰਾ amritpal ਦਾ, amritpal ਖੁਦ ਨਸ਼ੇ ਦਾ ਆਦੀ ਹੈ। ਇਹਨਾਂ ਦੇ ਵਿੱਚੋਂ ਸਾਫ਼ ਸੁਥਰਾ ਬੰਦਾ ਕਿਹੜਾ, ਮੈਨੂੰ ਇੱਕ ਬੰਦਾ ਪੇਸ਼ ਕਰ ਦਿਓ, ਮੇਰੇ ਨਾਲ ਖੁੱਲੀ ਡਿਬੇਟ ਕਰ ਲੈਣ।
ਬਾਬਾ ਕੁਲਜੀਤ ਸਿੰਘ ਜੀ, ਇਹ ਬੀਜੇਪੀ ਨਾਲ ਯਾਰੀ ਵਾਕਈ ਬੜੀ ਮਾੜੀ ਪੈ ਗਈ ਲੱਗਦਾ। ਤੁਹਾਡੀ ਫੋਟੋਆਂ ਚਾਰ ਕਾਦੀਆਂ ਆਈਆਂ, ਤੁਸੀਂ ਤੇ amritpal ਦੇ ਖਿਲਾਫ ਹੀ ਹੋ ਗਏ।
ਨਾ ਨਾ ਜੀ, ਬੀਜੇਪੀ ਨਾਲ ਕੋਈ ਯਾਰੀ ਨਹੀਂ। ਦੇਖੋ, ਅਸੀਂ ਜਥੇਬੰਦੀ ਚਲਾਉਣ ਡਏ ਆ, ਸਾਡੇ ਕੋਲ ਜਿਹੜਾ ਆਇਆ ਜੀ ਆਇਆਂ ਨੂੰ। ਸਾਨੂੰ ਵੱਖ-ਵੱਖ ਮੁੱਦੇ ਲੈ ਕੇ ਸਰਕਾਰੀ ਦਰਬਾਰੇ ਜਾਣਾ ਪੈਂਦਾ, ਠੀਕ ਆ ਨਾ ਜੀ। ਕਈ ਕੰਮ ਏਦਾਂ ਦੇ ਹੁੰਦੇ ਆ ਜਿਹਦੇ ਵਿੱਚ ਕੋਈ ਪੁਲਿਸ ਸੁਣਵਾਈ ਨਹੀਂ ਕਰਦੀ, ਵੱਡੇ ਅਫਸਰਾਂ ਨੂੰ ਮਿਲਣਾ ਪੈਂਦਾ, ਲੀਡਰਾਂ ਨੂੰ ਮਿਲਣਾ ਪੈਂਦਾ। ਇਹਦੇ ਵਿੱਚ ਮੇਰੀ ਕੋਈ ਕਿਸੇ ਨਾਲ ਨਿੱਜੀ ਸਾਂਝ ਨਹੀਂ ਹੈਗੀ ਜਾਂ ਕੋਈ ਬੀਜੇਪੀ ਵਾਲੇ ਮੈਂ ਕੋਈ ਗੱਡੀ ਤੇ
ਅਮਿਤ ਸ਼ਾਹ ਦੇ ਨਾਲ ਫੋਟੋਆਂ ਤੁਹਾਡੀਆਂ, ਬੀਜੇਪੀ ਦੇ ਵੱਡੇ ਵੱਡੇ ਆਗੂਆਂ ਦੇ ਨਾਲ ਫੋਟੋਆਂ ਤੁਹਾਡੀਆਂ ਆ ਰਹੀਆਂ ਕਿ ਨਹੀਂ ਆ ਰਹੀਆਂ?
ਦੇਖੋ ਜੀ, ਜਦੋਂ ਪੀਐਮਓ ਦਫ਼ਤਰ ਤੋਂ ਸੁਨੇਹਾ ਸਾਨੂੰ ਇਕੱਲਿਆਂ ਨੂੰ ਥੋੜ੍ਹਾ ਆਇਆ ਸੀਗਾ, ਉਹ ਤਾਂ ਸਾਰਿਆਂ ਨੂੰ ਆਇਆ ਸੀ।
ਠੀਕ ਹੈ, ਤੇ ਭਾਈ amritpal Singh, ਉਹਨੂੰ ਤੁਸੀਂ ਕੀ ਮੰਨਦੇ ਹੋ?
ਬੀਜੇਪੀ ਦੇ ਆਗੂਆਂ
ਕਦੀ ਤੁਹਾਡਾ ਆਗੂ ਰਿਹਾ ਹੈ, ਕਦੀ ਤੁਸੀਂ ਉਹਦੀ ਰਹਿਨਮਾਈ 'ਚ ਕੰਮ ਕੀਤਾ ਹੈ?
ਦੇ ਚਾਚੇ ਦੀਆਂ ਫੋਟੋਆਂ ਹੈ ਨਹੀਂ ਗੀਆਂ ਆਮ ਪਾਰਟੀ ਵਾਲਿਆਂ ਨਾਲ। ਜਿਹੜਾ ਬਸੰਤ ਸਿੰਘ ਦੌਲਤਪੁਰੀਆ, ਉਹਦੀਆਂ ਆਮ ਪਾਰਟੀ ਦੇ ਨਾਲ ਨਹੀਂ ਹੈਗੀਆਂ। ਦਲਜੀਤ ਕਲਸੀ ਦੀਆਂ ਫੋਟੋਆਂ ਨਹੀਂ ਹੈਗੀਆਂ ਭਗਵੰਤ ਮਾਨ ਦੇ ਨਾਲ, ਕਿਹਦੇ ਨਾਲ ਨਹੀਂ ਹੈਗੀਆਂ?
ਹੂੰ ਚਲੋ ਆਓ ਆਪਾਂ ਹੁਣ ਹਰਪ੍ਰੀਤ ਸਿੰਘ ਤੇ ਹਰਪ੍ਰੀਤ ਤੇ ਗੱਲ ਕਰੀਏ ਕਿ ਹਰਪ੍ਰੀਤ ਕੋਲ 4 ਗ੍ਰਾਮ ਆਈਸ ਜਿਹੜੀ ਹੈ, ਉਹਦੇ ਤੇ ਤੁਸੀਂ ਕੀ ਕਹਿੰਦੇ ਹੋ?
ਦੱਸੋ ਤਾਂ ਸਹੀ।
ਜਿਹੜੀ ਪੁਲਿਸ ਦਾਅਵਾ ਕਰ ਰਹੀ ਹੈ ਕਿ 4 ਗ੍ਰਾਮ ਆਈਸ ਫੜੀ ਗਈ ਹੈ, ਉਹਦਾ ਇੱਕ ਸਾਥੀ ਵੀ ਪੁਲਿਸ ਨੇ ਕਾਬੂ ਕੀਤਾ ਹੈ, ਜਲੰਧਰ ਦਿਹਾਤੀ ਪੁਲਿਸ ਨੇ।
ਦੇਖੋ ਜੀ, ਉਹ ਨਸ਼ੇ ਦਾ ਆਦੀ ਤੇ ਪਹਿਲਾਂ ਹੀ ਆ, ਇੱਕ ਨਸ਼ਾ ਛਡਾਉਂਦਾ ਆ, ਦੂਜਾ ਘਰੇ ਲਾਈ ਜਾਂਦਾ। ਇਹ ਤਾਂ ਸਮਝ ਹੀ ਨਹੀਂ ਆਉਂਦੀ ਵੀ ਕਰਦੇ ਕੀ ਆ। ਅਸਲ ਵਿੱਚ ਅਸੀਂ ਤੇ ਬਹੁਤ ਚਿਰ ਦਾ ਰੌਲਾ ਪਾਉਂਦੇ ਆ ਕਿ ਇਹ ਨਸ਼ੇੜੀ ਆ, amritpal ਵੀ ਨਸ਼ੇੜੀ, ਉਹਦਾ ਭਰਾ ਵੀ ਨਸ਼ੇੜੀ ਆ, ਲੋਕੀ ਮੰਨਦੇ ਨਹੀਂ ਸੀ। ਹੁਣ ਸਾਰਾ ਕੁਝ ਆਪੇ ਸਾਹਮਣੇ ਆ ਗਿਆ।
ਬਾਬਾ ਜੀ, ਬੜੇ ਵੱਡੇ ਇਲਜ਼ਾਮ ਲਗਾ ਰਹੇ ਹੋ, ਕੋਈ ਸਬੂਤ ਹੈ ਤੁਹਾਡੇ ਕੋਲ? ਐਦਾਂ ਤੁਸੀਂ ਇਸ ਤੋਂ ਪਹਿਲਾਂ, ਮੇਰੀ ਗੱਲ ਸੁਣੋ, ਇਸ ਤੋਂ ਪਹਿਲਾਂ ਕਿਉਂ ਨਾ ਤੁਸੀਂ ਮੂੰਹ ਖੋਲਿਆ, ਹੁਣ ਕਿਉਂ ਬੋਲੇ ਜੀ?
ਬਿਲ ਤੁਹਾਨੂੰ ਮੈਂ
ਇਹ ਸ਼ਬਦ ਕਿੰਨੇ ਦਿੱਤੇ ਆ ਤੁਹਾਨੂੰ, ਕਿੰਨੇ ਪਾਏ ਤੁਹਾਡੇ ਮੂੰਹ 'ਚ?
ਦੇਖੋ, ਮੇਰੀ ਗੱਲ ਸੁਣੋ, ਜਿੱਦਣ ਅਜਨਾਲੇ ਵਾਲੀ ਘਟਨਾ ਹੋਈ ਨਾ, ਇਹਨਾਂ ਦੇ ਨਾਲ ਹੀ ਰਹੇ ਆ ਪਹਿਲਾਂ ਖਾਲਸਾ ਵਹੀਰ ਦੇ ਵਿੱਚ, ਇਹਦੀ ਪੂਰੀ ਡਟ ਕੇ ਸਪੋਰਟ ਕੀਤੀ।
ਜੀ। ਹੂੰ
ਜਦੋਂ ਇਹਨਾਂ ਦੀਆਂ ਹਰਕਤਾਂ ਵੇਖੀਆਂ ਗਈਆਂ ਤਾਂ ਹੀ ਪਿੱਛੇ ਹਟੇ ਆ। ਇਹ ਤੇ ਗੁਰੂ ਘਰ ਦਾ ਪੈਸਾ ਜਿਹੜਾ ਨਸ਼ਿਆਂ 'ਚ ਬਰਬਾਦ ਕਰਦੇ ਸੀ। ਟਾਹਲੀ ਸਾਹਿਬ ਕਪੂਰਥਲਾ ਕਾਲੇ ਸਿੰਘਿਆਂ ਦੇ ਵਿੱਚ 5-5 ਹਜ਼ਾਰ ਦੀ ਗੱਟੀ ਬਣਾ ਕੇ ਆਪਣੇ ਆਪਣੇ ਬੰਦਿਆਂ ਨੂੰ ਫੜਾਈ ਜਾਂਦੀ ਸੀ। amritpal 5-5 ਹਜ਼ਾਰ ਦੀ ਗੱਟੀ ਬਣਾ ਕੇ ਬੰਦਿਆਂ ਨੂੰ ਫੜਾ ਦਿੰਦਾ ਸੀ ਵੀ ਜਾਓ, ਜੋ ਮਰਜ਼ੀ ਖਾਓ ਪੀਓ।
ਤੇ ਤੁਸੀਂ ਨਾਰਾਜ਼ ਇਸ ਕਰਕੇ ਉਹ ਗੱਡੀ ਤੁਹਾਨੂੰ ਨਹੀਂ ਦਿੱਤੀ ਕਿਸੇ ਨੇ?
ਇਹ ਦੇ ਪੈਸਿਆਂ ਦੀ ਮੈਂ ਖੁਦ ਰਿਹਾ ਅਨੰਦਪੁਰ ਸਾਹਿਬ, ਸਾਰੀ ਰਾਤ ਗੱਡੀਆਂ ਘੁੰਮਦੀਆਂ ਰਹੀਆਂ ਕਿ ਭਾਈ ਸਾਹਿਬ ਨੇ ਪੀਜ਼ਾ ਖਾਣਾ।
ਹੂੰ
ਦੱਸੋ, ਤੇ ਤੁਸੀਂ ਕਹਿੰਦੇ ਆ ਵੀ ਇਹ ਖਾਂਦੇ ਪੀਂਦੇ ਨੇਗੇ।
ਤੇ ਜਿਹੜਾ ਡੋਪ ਟੈਸਟ ਆ ਉਹ ਝੂਠ ਬੋਲ, amritpal ਦਾ ਸਵੇਰੇ ਕਰਾ ਲਓ ਡੋਪ ਟੈਸਟ, ਉਹ ਨਸ਼ੇ ਦਾ ਆਦੀ ਨਿਕਲੂਗਾ।
ਦੇਖੋ ਕੁਲਜੀਤ ਸਿੰਘ ਜੀ, ਗੱਲ ਤਾਂ ਬੜੀ ਕਲੀਅਰ ਹੈ ਕਿ ਜਿਹੜੇ ਸਾਥੀ ਕਦੀ ਨਾਲ ਰਹੇ ਨੇ, ਇਹ ਕੌਮ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ। ਆ ਕੀ ਹੋ ਰਿਹਾ ਹੈ? ਜਿਨ੍ਹਾਂ ਦੇ ਨਾਲ ਤੁਸੀਂ ਕਦੀ ਰਹੇ ਹੋ, ਕੁਲਜੀਤ ਸਿੰਘ ਹੋਣਾ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜ ਕੇ ਨਾਅਰੇਬਾਜ਼ੀ ਕੀਤੀ, ਜਿੰਦਾਬਾਦ ਕਰਦੇ ਰਹੇ ਨੇ, ਵਾਰਿਸ ਪੰਜਾਬ ਜਥੇਬੰਦੀ ਜਿੰਦਾਬਾਦ, ਉਹਨਾਂ ਦੇ ਹਰ ਸੰਘਰਸ਼ ਦੇ ਵਿੱਚ ਤੁਸੀਂ ਅੱਗੇ ਹੋ ਕੇ ਸਾਥ ਦਿੱਤਾ, ਤੇ ਹੁਣ ਕੁਲਜੀਤ ਸਿੰਘ ਨੂੰ ਕਮੀਆਂ ਨਜ਼ਰ ਆਉਣ ਲੱਗੀਆਂ। ਇਹ ਕਮੀਆਂ ਹੁਣ ਕਿਉਂ ਦਿਖੀਆਂ? ਕਿਹੜੀ ਐਨਕ ਲਾਈ ਜੇ ਹੁਣ?
ਮੈਂ ਕਿਹਾ ਜੀ ਐਨਕ ਅਸੀਂ ਬਹੁਤ ਚਿਰ ਦਾ ਰੌਲਾ ਪਾਉਂਦੇ ਆ, amritpal ਨੂੰ ਬਹੁਤ ਚਿਰ ਦਾ ਸਮਝਾਇਆ ਸੀ ਵੀ ਤੇਰੇ ਨਾਲ ਦੇ ਸਾਥੀ ਉਹ ਤੈਨੂੰ ਖਰਾਬ ਕਰਨਗੇ, ਤੇਰੇ ਨਾਲ ਦੇ ਸਾਥੀ ਉਹ ਜਿਹੜਾ ਵਰਿੰਦਰ ਸਿੰਘ ਨੇ ਜਿੰਨੇ ਅਜਨਾਲੇ ਵਾਲਾ, ਦੇਖੋ ਲੜਾਈ ਕੁੜੀ ਦੀ ਆ, ਲੈ ਗਿਆ ਕਿੱਧਰਲੇ ਪਾਸੇ ਨੂੰ, ਪੰਥ ਦੇ ਨੂੰ, ਇੱਕ ਧੀ ਨੂੰ ਇਨਸਾਫ ਨਹੀਂ ਦਵਾ amritpal।
ਜੀ।
ਇੱਥੇ ਗੁਰਦੁਆਰਾ ਸਾਹਿਬ ਆ ਮੋਰਿੰਡੇ ਦੇ ਵਿੱਚ, ਮੈਂ ਉਹਦਾ ਨਾਂ ਨਹੀਂ ਲੈਣਾ, ਜਦੋਂ ਲੋੜ ਪਈ ਮੈਂ ਪ੍ਰੂਫ ਵੀ ਤੁਹਾਨੂੰ ਦੇ ਦੂੰ। ਉਹ ਧੀ ਵਿਚਾਰੀ ਇਨਸਾਫ ਮੰਗਣ ਲਈ ਇਹਦੇ ਮੂਹਰੇ ਹੋਈ, ਇਹ ਕਹਿੰਦੇ ਸਾਡੇ ਸਿੰਘ ਤੇ ਏਦਾਂ ਹੀ ਕਰਦੇ ਹੁੰਦੇ ਆ, ਸਾਡੇ ਸਿੰਘ ਕਹਿੰਦਾ ਏਦਾਂ ਹੀ ਕਰਦੇ ਹੁੰਦੇ, ਸਾਡਾ ਬੰਦਾ ਸਹੀ ਆ, ਤੂੰ ਗਲਤ ਆ। ਦੱਸੋ ਕੁੜੀ ਦੇ ਨਾਲ, ਕੁੜੀ ਨੂੰ ਜਿਹੜਾ ਵਰਿੰਦਰ ਸਿੰਘ ਆ ਜਿਹਦੇ ਕਰਕੇ ਜਿਹਨੂੰ ਕੁੱਟਿਆ ਗਿਆ, ਉਹ ਸਿਰਫ ਉਸ ਧੀ ਦਾ ਇਨਸਾਫ ਮੰਗਣ ਲਈ amritpal ਕੋਲ ਆਉਂਦਾ ਸੀ।
ਕੁੜੀ ਨੂੰ ਕਹਿ ਰਹੇ।
ਇੱਕ ਦੇਖੋ ਗੱਲਾਂ ਤੁਸੀਂ ਸਟੇਟ ਨਾਲ ਲੜਨ ਦੀਆਂ ਕਰਦੇ ਹੋ, ਠੀਕ ਆ ਜੀ, ਗੱਲਾਂ ਤੁਹਾਡੀਆਂ ਸਟੇਟ ਨਾਲ ਲੜਨ ਦੀਆਂ, ਜਿਹੜੇ ਥੱਲੇ ਬੰਦੇ ਨੇ ਕਮੈਂਟ 'ਚ ਇਨਸਾਫ ਮੰਗ ਲਿਆ, ਜਿਹੜਾ ਬੰਦਾ ਤੁਹਾਨੂੰ ਜਦੋਂ ਮੋਗੇ ਨੂੰ ਹਾਊਸ ਅਰੈਸਟ ਕੀਤਾ ਉਦੋਂ ਵਰਿੰਦਰ ਵਿਚਾਰਾ ਉਹ ਆਪਦੀ ਉਹਦੀ ਸੱਜਣ ਮਿੱਤਰ ਉਹਦੀ ਭੈਣ ਆ, ਉਹਨੂੰ ਨਾਲ ਲੈ ਕੇ ਉਹਦੇ ਕੋਲੋਂ ਇਨਸਾਫ ਮੰਗਣ ਦੀ ਉਹਦੇ
ਜੀ। ਅੱਛਾ ਕੁਲਜੀਤ ਸਿੰਘ ਜੀ, ਆ ਜਿਹੜਾ ਹੁਣ ਪਰੇਸ਼ਾਨੀ ਤੁਹਾਨੂੰ ਹੋ ਰਹੀ ਹੈ, ਹੁਣ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਭਾਈ amritpal ਤੇ ਵੀ, ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਤੇ ਵੀ, ਜਦੋਂ ਇਲੈਕਸ਼ਨਾਂ ਸੀ, ਇਲੈਕਸ਼ਨਾਂ ਦੇ ਵਿੱਚ ਤਾਂ ਮੁੱਦਾ ਖਡੂਰ ਸਾਹਿਬ ਦੀਆਂ ਇਲੈਕਸ਼ਨਾਂ 'ਚ ਹੈ ਹੀ ਨਸ਼ੇ ਦਾ ਸੀ, ਤੇ ਜਿਹੜੀ ਖਡੂਰ ਸਾਹਿਬ ਦੀ ਜਿੰਨੀ ਵੀ ਸੰਗਤ ਹੈ, ਜਿੰਨੇ ਵੀ ਖਡੂਰ ਸਾਹਿਬ ਦੇ ਵੋਟਰ ਨੇ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਗਲਤ ਸਾਬਤ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਇਹੋ ਜਿਹਾ ਨਸ਼ੇ ਵਾਲਾ ਕੋਈ ਕੰਮ ਨਹੀਂ ਸੀ, ਤਾਂ ਫਿਰ ਵੋਟ ਲੋਕਾਂ ਨੇ ਕਿਵੇਂ ਪਾਤੀ? ਲੋਕ ਤਾਂ ਕਹਿੰਦੇ ਨਹੀਂ ਕੋਈ ਨਸ਼ਾ ਛਡਾਉਂਦਾ ਸੀ।
ਮੈਂ ਕਹਿੰਦਾ ਜੀ ਇੱਕ ਫਿਰੋਜ਼ਪੁਰ ਦਾ ਬੰਦਾ, ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਉਹ ਨਸ਼ਾ ਛਡਾਉਣ ਆਇਆ, ਉਹਦੇ 13-14 ਟਾਂਕੇ ਲਵਾਤੇ, ਉਹਦਾ ਸਿਰ ਪਾੜਤਾ। ਕਿਹੜਾ ਨਸ਼ਾ ਛਡਾਊ ਕੇਂਦਰ, ਕਿਹੜਾ ਉੱਥੋਂ ਡਾਕਟਰ ਫੜਿਆ ਗਿਆ ਜੀ? ਦੱਸੋ ਕੋਈ ਡਾਕਟਰ ਸੀਗਾ ਉੱਥੇ ਨਸ਼ਾ ਛਡਾਊ ਕੇਂਦਰ ਦੇ ਵਿੱਚ? ਕਿਹਦਾ ਮੈਡੀਕਲ ਇਲਾਜ ਹੋਇਆ ਉੱਥੇ?
ਤੇ
ਨਸ਼ੇ ਦਾ ਇਹ ਆਪ ਕਰਦੇ ਆ, ਨਸ਼ੇ ਹੋਣਗੇ ਕਿੱਦਾਂ?
ਜੀ ਬਾਬਾ ਕੁਲਜੀਤ ਸਿੰਘ ਜੀ, ਮੈਨੂੰ ਇਹ ਤਾਂ ਦੱਸੋ, ਜੇਕਰ ਤੁਸੀਂ ਵਾਕਿਆ ਹੀ ਇੰਨੇ ਸੱਚੇ ਸੀ ਔਰ ਵਾਕਿਆ ਹੀ amritpal ਇੰਨਾ ਗਲਤ ਸੀ, ਤਾਂ ਖਡੂਰ ਸਾਹਿਬ ਦੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਆ ਜਾਂਦੇ।
ਤੁਹਾਡੇ ਸਾਹਮਣੇ ਹੀ ਆ।
amritpal ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੀ, ਉਹ ਤਾਂ ਤੁਹਾਡੇ ਸਾਹਮਣੇ ਨਹੀਂ ਸੀ ਨਾ ਖਲੋਤਾ, ਆ ਜਾਂਦੇ ਕਰਦੇ ਪ੍ਰਚਾਰ, ਉਦੋਂ ਕਿੱਥੇ ਲੁਕੇ ਸੀ?
ਅਸੀਂ ਇਸ ਕਰਕੇ ਨਹੀਂ ਬੋਲੇ ਕਿ ਲੋਕਾਂ ਨੇ ਕਹਿਣਾ ਉਹ ਜੇਲ੍ਹ 'ਚ ਬੈਠਾ, ਇਹ ਜਾਣ ਕੇ ਪੰਗਾ ਲੈਂਦੇ ਆ, ਇਹ ਜਾਣ ਕੇ ਬਦਨਾਮ ਕਰਦੇ ਆ। ਪਰ ਜਦੋਂ ਹੱਦ ਹੋ ਗਈ, ਅੱਛਾ ਸੋਸ਼ਲ ਮੀਡੀਆ ਤੇ ਇੱਕੋ ਹੀ ਗੱਲ, ਹਕੂਮਤ ਧੱਕਾ ਕਰਦੀ। ਹੁਣ ਹਕੂਮਤ ਨੇ ਕਿਹਾ ਸੀ ਸਹੁੰ ਚੱਕ ਕੇ ਉਹਨੂੰ, ਪਹਿਲਾਂ ਤਾਂ ਕਹਿੰਦਾ ਸੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਨੂੰ ਕੁੱਤੇ ਨੇ ਨੀ ਵੱਢਿਆ। ਹੁਣ ਕਿਹੜਾ ਕੁੱਤੇ ਨੇ ਵੱਢਿਆ?
ਮੁੱਦੇ ਤੇ ਆਈਏ, ਮੁੱਦੇ ਤੇ ਆਈਏ, ਨਸ਼ੇ ਦੀ ਗੱਲ ਕਰੀਏ ਆਪਾਂ। ਮੈਨੂੰ ਬਾਬਾ ਕੁਲਜੀਤ ਸਿੰਘ ਜੀ, ਮੈਨੂੰ ਇਹ ਵੇਖੋ, ਬਿਨਾਂ ਸਬੂਤਾਂ ਤੋਂ ਸਾਡੇ ਚੈਨਲ ਤੇ ਮੈਂ ਚਾਹਾਂਗਾ ਕਿ ਇਲਜ਼ਾਮਾਂ ਦੀ ਝੜੀ ਤੁਸੀਂ ਬੜੀ ਲਗਾ ਰਹੇ ਹੋ, ਸਬੂਤਾਂ ਦੇ ਨਾਲ ਆਪਾਂ ਗੱਲ ਕਰੀਏ ਤਾਂ ਬਿਹਤਰ ਹੋਏਗਾ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਸੰਗੀਨ ਆਰੋਪ ਲਗਾ ਰਹੇ ਹੋ ਤੁਸੀਂ, ਉਹਨਾਂ ਦੇ ਭਰਾ ਦੇ ਉੱਤੇ ਨਸ਼ੇ ਨੂੰ ਲੈ ਕੇ ਸੰਗੀਨ ਆਰੋਪ ਲਗਾ ਰਹੇ ਹੋ। ਤੁਹਾਡੇ ਕੋਲ ਸਬੂਤ ਕੀ ਹੈ? ਜੇ ਸਬੂਤ ਕੱਲ੍ਹ ਨੂੰ ਨਾ ਪੇਸ਼ ਕਰ ਸਕੇ, ਮਾਫੀ ਮੰਗਣੀ ਪੈ ਸਕਦੀ ਹੈ ਇਸੇ ਤਰ੍ਹਾਂ ਚੈਨਲ ਤੇ ਆਣ ਕੇ।
ਮੈਂ ਕਹਿੰਦਾ ਜੀ, ਜਿਹੜੀਆਂ ਫੋਟੋਆਂ ਤੁਹਾਨੂੰ ਦਿੱਤੀਆਂ, ਜਿਹੜੀ ਗੱਲ ਕਹਿਣ ਡਏ ਔਨ ਰਿਕਾਰਡ, ਜੇ ਗੱਲ ਗਲਤ ਹੋਊਗੀ ਨਾ ਤੇ ਸਾਰੀ ਸਿੱਖ ਕੌਮ ਤੋਂ ਮਾਫੀ ਮੰਗਾਂਗੇ। ਹੋਰ ਦੱਸੋ।
ਕੀ ਨਸ਼ੇ ਨੂੰ ਲੈ ਕੇ ਕੀ ਕਨੈਕਸ਼ਨ ਦੱਸਦੇ ਹੋ ਤੁਸੀਂ? ਬੋਲੋ ਜਰਾ, ਸੰਗਤ ਨੂੰ ਪਤਾ ਲੱਗ ਜੇ ਨਸ਼ੇ ਨੂੰ ਲੈ ਕੇ ਕੀ ਕਹਿੰਦੇ ਹੋ। ਐਦਾਂ ਤੇ ਹੋ ਨਹੀਂ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੀ ਰਸਨਾ ਦੇ ਉੱਤੋਂ ਵੱਡੇ ਵੱਡੇ ਜਿਹੜੇ ਪੱਤਰਕਾਰ ਆਏ, ਉਹਨਾਂ ਨਾਲ ਸਵਾਲ ਕੀਤੇ ਤੇ ਐਸੇ ਜਵਾਬ ਮਿਲੇ ਕਿ ਜਾ ਕੇ ਖੁੱਡਾਂ 'ਚ ਵੜ ਗਏ। ਸੋ ਉਸ ਬੰਦੇ ਨੂੰ ਤੁਸੀਂ ਐਦਾਂ ਦੇ ਇਲਜ਼ਾਮ ਲਾਓ ਕਿ ਨਸ਼ੇ ਦੀ ਗੱਲ ਕਰੋ ਵੀ ਨਸ਼ੇ ਲਾਉਂਦਾ ਸੀ ਜਾਂ ਨਸ਼ੇ ਦਾ ਆਦੀ ਸੀ, ਇਹ ਕੋਈ ਹਜ਼ਮ ਨਹੀਂ ਹੁੰਦੀ, ਚੰਗੀ ਗੱਲ ਨਹੀਂ ਹੈ ਭਾਜੀ।
ਜਿਹੜਾ ਇੱਕ ਮਿੰਟ, ਜਿਹੜਾ amritpal ਦਾ ਭਰਾ ਆ ਹਰਪ੍ਰੀਤ, ਉਹਨੂੰ amritpal ਦੇ ਬੰਦੇ ਕਹਿੰਦੇ ਰਹੇ ਵੀ ਤੇਰਾ ਭਰਾ ਗਲਤ ਆ, ਤੇਰਾ ਭਰਾ ਗਲਤ ਆ।
ਹੂੰ ਹੂੰ
ਉਹ ਤਮਾਕੂ ਵੀ ਲਾਉਂਦਾ, ਠੀਕ ਆ, ਉਹ ਚਿੱਟਾ ਵੀ ਲਾਉਂਦਾ, ਚਿੱਟਾ ਕਿੱਥੋਂ ਲਿਆਉਂਦਾ ਸਾਰਿਆਂ ਨੂੰ ਪਤਾ ਹੈ। ਮਾਂ ਬਾਪ ਤੋਂ ਆਪ ਤੰਗ ਸੀ।
ਕੁਛ
ਕੀ amritpal ਕਹੇਗਾ ਕਿ ਮੇਰੇ ਭਰਾ ਦੇ ਨਾਲ ਮੇਰਾ ਲਿੰਕ ਨਹੀਂ ਸੀ, ਲਿੰਕ ਨਹੀਂਗਾ, ਕਿ ਮੇਰਾ ਉਹ ਭਰਾ ਨਹੀਂਗਾ? ਜਿੱਦਾਂ ਪਹਿਲਾਂ ਕਹਿਤਾ ਕਿ ਜਾਲੀ ਜੀ ਚਿੱਠੀ ਵਾਇਰਲ ਕਰ ਦਿੱਤੀ ਕਿ ਮੈਂ ਜੀ ਖਾਲਿਸਤਾਨ ਦੇ, ਮਾਂ ਨੇ ਕਹਿ ਦਿੱਤਾ ਵੀ ਅਸੀਂ ਉਹ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਮੇਰਾ ਪੁੱਤ ਕੋਈ ਖਾਲਿਸਤਾਨੀ ਨਹੀਂ। ਉਹ ਰਾਤੋਂ ਰਾਤ ਸਾਰੀ ਦੁਨੀਆ ਨੂੰ ਉਹਨਾਂ ਨੇ ਭੰਬਲ ਭੂਸਾ ਪਾਇਆ। ਇੱਕ ਮਾਂ ਆ, ਇੱਕ ਪੇ ਆ, ਇੱਕ ਭਰਾ ਆ ਤੇ ਇੱਕ ਉਹ ਅੰਦਰ ਬੈਠਾ, ਚਾਰੇ ਜਣੇ ਦੁਨੀਆ ਨੂੰ ਚਲਾਉਂਦਾ ਆ। ਨਾਲੇ ਤੀਜੀ ਗੱਲ, ਉਹ ਸਾਰੇ ਜਣੇ ਕਹਿੰਦੇ ਆ ਕਿ ਸਿੱਖ ਕੌਮ, ਇਹ ਸਿੱਖ, ਸਾਰੀ ਸਿੱਖ ਕੌਮ ਨਹੀਂ ਖਾਲਿਸਤਾਨ ਮੰਗਦੀ।
ਹੂੰ
ਕਦੀ ਸਿੱਖਾਂ ਨੂੰ ਪੁੱਛਿਆ ਕਿ ਕੌਣ ਖਾਲਿਸਤਾਨ ਮੰਗਦਾ? ਦੱਸੋ ਸੀ ਕੌਣ ਮੰਗਦਾ? ਦੋ ਜਿਹੜੇ ਖਾਲਿਸਤਾਨ ਦੇ ਮੁੱਦੇ ਤੇ ਰੋਟੀਆਂ ਸੇਕਦੇ ਆ, ਉਹਨਾਂ ਨੇ ਕਦੀ ਇਹ ਪੁੱਛਿਆ ਵੀ ਦੋ ਦੋ ਵਾਟੇ ਕਿਉਂ ਕੀਤੇ ਜਾਂਦੇ ਲੰਗਰ ਦੇ ਵਿੱਚ, ਆ ਦੋ ਦੋ ਚਾਰ ਚਾਰ ਸ਼ਮਸ਼ਾਨ ਘਾਟ ਕਿਉਂ ਬਣੇ ਆ? ਕਦੀ ਕਦੀ ਇਹਨਾਂ ਦਾ ਏਕਾ ਕਦੇ ਕਦੇ ਕਿਸੇ ਦਾ।
ਠੀਕ ਹੈ, ਨਹੀਂ ਮੁੱਦੇ ਉੱਠਣੇ ਚਾਹੀਦੇ ਨੇ ਬਾਬਾ ਜੀ, ਇਹ ਮੁੱਦੇ ਉੱਠਣੇ ਚਾਹੀਦੇ ਨੇ। ਮੈਨੂੰ ਇਹ ਸਵਾਲ ਦੱਸੋ ਤੁਸੀਂ, ਮੇਰਾ ਸਵਾਲ ਤੁਹਾਡੇ ਤੋਂ ਇਹ ਹੈ, ਤੁਸੀਂ ਕਹਿੰਦੇ ਕਿ ਨਸ਼ਾ ਮਿਲਦਾ, ਨਸ਼ਾ ਮਿਲਦਾ ਕਿੱਥੋਂ ਸੀ
ਨਸ਼ਾ ਮਿਲਦਾ ਖਾਲਸਾ ਵਹੀਰ ਵਾਲੇ ਇਹਨਾਂ ਦੇ ਬੰਦੇ ਨੂੰ ਸਾਰਿਆਂ ਨੂੰ ਪਤਾ, ਜਿੱਥੋਂ ਮਰਜ਼ੀ ਲੈ ਲਓ। ਜਿਹੜੇ ਮੈਂ ਕਹਿੰਦਾ ਜੀ, ਜਿਹੜੇ ਬੰਦੇ,
ਮਹਾਰਾਜ? ਤੁਸੀਂ ਹੁਣ ਕਿਹੜੇ, ਤੁਸੀਂ ਖਾਲਸਾ ਵਹੀਰ ਚ ਹੈਗੇ ਹੋ ਇਸ ਵੇਲੇ?
ਮੈਂ ਕਹਾਂ ਜੀ ਖਾਲਸਾ ਵਹੀਰ ਦੇ ਵਿੱਚ ਮੈਂ ਨਾਲ ਰਿਹਾ, ਮੈਂ ਨਾਲ ਰਹਿ ਕੇ ਜੋ ਕੁਝ ਦੇਖਿਆ ਮੈਂ ਤੁਹਾਨੂੰ ਉਹ ਦੱਸ ਰਿਹਾ।
ਕਿੰਨੀ ਦੇਰ ਰਹੇ ਹੋ ਖਾਲਸਾ ਵਹੀਰ ਦੇ ਵਿੱਚ?
ਜਿੰਨਾ ਚਿਰ ਖਾਲਸਾ ਵਹੀਰ ਚੱਲੀ ਆ ਮੈਂ ਨਾਲ ਰਿਹਾ, ਆਪਣੇ ਪੱਲਿਓਂ ਤੇਲ ਫੂਕਿਆ, ਨਾਲ ਨਾਲ ਰਿਹਾ, ਉਹਨਾਂ ਦੇ ਸਾਰੀਆਂ ਹਰਕਤਾਂ ਨੋਟ ਕੀਤੀਆਂ ਇਹਨਾਂ ਦੀਆਂ।
ਕੀ ਕੀਤੀਆਂ ਤੁਸੀਂ? ਹਰ ਐਦਾਂ ਥੋੜੀ ਨਾ, ਹਰਕਤ ਦੱਸੋ ਤਾਂ ਸਹੀ ਕੀ ਕੀਤੀ ਨੋਟ, ਕੋਈ ਹਰਕਤ ਦਾ ਪਤਾ ਤੇ ਲੱਗੇ। ਇਹ ਤੇ ਐਵੇਂ ਕਿਸੇ ਨੂੰ ਕਹਿ ਦਿੱਤਾ ਵੀ ਹਾਂ ਵੀ ਰੋਟੀ ਖਾਂਦਿਆਂ ਤੇਰੀ ਦਾੜੀ ਹਿਲਦੀ ਹੈ, ਕੋਈ ਗੱਲ ਹੈ?
ਕਥਾ ਆਪਣੇ ਆਪ ਚ ਕਥਾਵਾਚਕ ਬਣਿਆ ਚਮਕੌਰ ਸਿੰਘ। ਉਹਦਾ ਇੱਕ ਪਿੱਛੇ ਜਿਹਾ ਬਿਆਨ ਬੜਾ ਵਾਇਰਲ ਹੋਇਆ ਸੀ, ਕਹਿੰਦਾ ਸੀ ਇੱਕ ਸ਼ੁੱਧ ਝੋਨਾ ਲਵਾਓ ਕਿ ਜਿਹੜੇ ਭਈਏ ਆ ਉਹ ਪ੍ਰਵਾਸੀ ਮਜ਼ਦੂਰ ਆ, ਉਹ ਤਮਾਕੂ ਵਾਲੇ ਹੱਥਾਂ ਨਾਲ ਝੋਨਾ ਲਾਉਂਦੇ ਆ, ਇਸ ਕਰਕੇ ਝੋਨੇ ਦਾ ਝਾੜ ਘੱਟ ਨਿਕਲਦਾ। ਮੋਹਾਲੀ ਵਾਲੇ ਗੁਰਦੁਆਰੇ ਚੋਂ ਸ਼ਰਾਬ ਪੀਂਦਾ, ਇੱਥੇ ਪਹਿਲਾਂ ਕਿਤੇ ਰਹਿੰਦਾ ਸੀ, ਸ਼ਰਾਬ ਪੀਂਦਾ, ਲੋਕਾਂ ਨੇ ਛਿੱਤਰ ਮਾਰ ਕੇ ਕੱਢਿਆ ਇੱਥੋਂ।
ਪਤਾ ਕਰ ਲਓ। ਇਹ ਮੇਰੀ ਉਹਦੇ ਨਾਲ ਰਿਕਾਰਡ ਫੋਨ ਤੇ ਗੱਲ ਹੋਈ, ਫਿਰ ਮੁੱਕਰ ਗਿਆ, ਕਹਿੰਦਾ ਨਹੀਂ।
ਹੂੰ
ਫਿਰ ਮੈਂ ਉਹਨੂੰ ਸਵਾਲ ਕੀਤਾ, ਮੈਂ ਕਿਹਾ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹੇਂਗਾ ਕਿ ਜਿਹੜਾ ਅਜਨਾਲੇ ਵਾਲਾ ਕਾਂਡ ਹੋਇਆ ਇਹ ਕੁੜੀ ਪਿੱਛੇ ਹੋਇਆ, ਇਹ ਪੰਥ ਦੀ ਲੜਾਈ ਨਹੀਂ? ਕਹਿੰਦਾ ਨਹੀਂ, ਮੈਨੂੰ ਪਤਾ ਹੀ ਨਹੀਂ। ਜਦ ਉਹਨੂੰ ਨਹੀਂ ਪਤਾ, ਪਤਾ ਕਿਹਨੂੰ ਆ ਜਿਹੜੇ ਨਾਲ ਰਹਿ ਰਹਿ ਕੇ ਅੱਗੇ ਰਹਿ ਕੇ।
ਹੂੰ
ਹੁਣ ਮੈਂ ਕੱਲ ਪਰਸੋਂ ਦਾ ਇੱਕ ਇਲਜ਼ਾਮ ਲਾਇਆ ਸੀ, ਐਸਜੀਪੀਸੀ ਤੇ ਲਾਤਾ ਕਿ ਅੰਮ੍ਰਿਤਪਾਲ ਸਿੰਘ ਦੀ ਕਿਸੇ ਢਾਡੀ ਨੇ ਵਾਰ ਗਾਈ, ਉਹਨੂੰ ਐਸਜੀਪੀਸੀ ਨੇ 50,000 ਦਾ ਜੁਰਮਾਨਾ ਕਰਤਾ। ਐਸਜੀਪੀਸੀ ਦਾ ਦੂਏ ਦਿਨ ਬਿਆਨ ਆ ਜਾਂਦਾ ਵੀ ਇਦਾਂ ਦੇ ਗਲਤ ਅਫਵਾਹਾਂ ਫੈਲਾ ਕੇ ਸਾਡੀ ਸੰਸਥਾ ਨੂੰ ਬਦਨਾਮ ਨਾ ਕੀਤਾ ਜਾਵੇ।
ਹੂੰ
ਮੈਂ ਤੁਹਾਡੀ ਗੱਲ ਦਾ ਜਵਾਬ ਦਿੱਤਾ, ਤੁਸੀਂ ਇਹ ਗੱਲ ਕਹਿੰਦੇ ਆ ਵੀ ਸਿੱਖ ਕੌਮ ਕਦੇ ਨਾ ਹਾਰੇ, ਸਿੱਖ ਸਿੱਖ ਨੂੰ ਨਾ ਮਾਰੇ। ਕੀ ਉਹ ਸਿੱਖ ਆ ਜਿਹੜੇ ਦੀਆਂ ਲੱਤਾਂ ਖਿੱਚਦੇ ਆ?
ਜੀ
ਅਸੀਂ ਤਾਂ ਸੱਚ ਬੋਲਦੇ ਆ, ਸੱਚ ਬੋਲਣ ਤੋਂ ਨਾ ਹਟਦੇ ਆ, ਨਾ ਡਰਦੇ ਆ, ਨਾ ਹਟਾਂਗੇ, ਨਾ ਟਟਾਂਗੇ, ਨਾ ਝੁਕਾਂਗੇ, ਨਾ ਰੁਕਾਂਗੇ।
ਹੂੰ ਜੀ। ਬਾਬਾ ਕੁਲਜੀਤ ਸਿੰਘ ਜੀ, ਤੁਹਾਨੂੰ ਪਤਾ ਤੁਸੀਂ ਬਹੁਤ ਵੱਡੇ ਸੰਗੀਨ ਇਲਜ਼ਾਮ ਲਗਾ ਰਹੇ ਹੋ ਔਰ ਇਹ ਇਲਜ਼ਾਮ ਲੱਗਦਾ ਹੈ ਕਿ ਤੁਸੀਂ ਲਗਾ ਰਹੇ ਹੋ ਕਿ ਤੁਹਾਡੇ ਕੋਲ ਲਗਵਾਏ ਜਾ ਰਹੇ ਨੇ, ਸਬੂਤ ਤੁਹਾਡੇ ਕੋਲ ਹੈ ਕੋਈ ਨਹੀਂ।
ਮੈਂ ਕਿਹਾ ਜੀ ਮੈਂ ਤੁਹਾਨੂੰ ਫੋਟੋਆਂ ਘੱਲੀਆਂ, ਦੇਖ ਲਓ ਉਹਦੇ ਵਿੱਚ amritpal ਕੀ
ਫੋਟੋਆਂ ਤੇ ਐਡਿਟ ਕੀਤੀਆਂ ਵੀ ਹੋ ਸਕਦੀਆਂ ਜਨਾਬ।
ਮਰਜ਼ੀ ਚੈੱਕ ਕਰਾ ਲਓ, ਜਿੱਥੋਂ ਮਰਜ਼ੀ ਚੈੱਕ, ਜਿਹੜੀ ਮਰਜ਼ੀ ਲੈਬ ਤੋਂ ਚੈੱਕ ਕਰਾ ਲਓ, ਜਿਹੜੇ ਬੰਦੇ ਨਾਲ ਖਲੋਤੇ ਬੰਦੇ।
ਤੁਸੀਂ ਅੱਖੀ ਕਿਹਨੂੰ ਵੇਖਿਆ? ਤੁਸੀਂ ਕਿਹਨੂੰ ਕਿਹਨੂੰ ਅੱਖੀ ਵੇਖਿਆ ਨਸ਼ਾ ਕਰਦੇ? ਇਹ ਤਾਂ ਕਲੀਅਰ ਕਰੋ।
ਮੈਂ ਸਾਰਿਆਂ ਨੂੰ ਦੇਖਿਆ।
ਸਾਰਿਆਂ 'ਚ ਕੌਣ ਆਉਂਦੇ ਨੇ?
ਇੱਕ ਇਹਨਾਂ ਦਾ ਜਸਪ੍ਰੀਤ ਆ ਜਿਹੜਾ ਉੱਥੇ ਸੇਵਾ ਕਰਦਾ, ਠੀਕ ਆ ਜੀ, amritpal, amritpal ਦਾ ਭਰਾ ਚਮਕੌਰ, ਇਹ ਜਿੰਨੇ ਵੀ ਨਾਲ ਦੇ ਸਾਰੇ ਟੋਲਾ ਸਾਰੇ ਹੀ ਕਰਦੇ ਜੀ। ਕੋਰਟ ਵਿੱਚ ਸੋਫੀ ਕਿਹੜਾ ਆ ਦੱਸੋ ਤੁਸੀਂ, ਕਿਸੇ ਦਾ ਡੋਪ ਟੈਸਟ ਤੇ ਕਰਾਓ।
ਡੋਪ ਟੈਸਟ ਦੀ ਤਾਂ ਗੱਲ ਬਾਅਦ ਦੇ ਵਿੱਚ ਹੈ, ਪਹਿਲਾਂ ਮੈਨੂੰ ਲੱਗਦਾ ਹੈ ਕਿ ਜ਼ਮੀਰ ਦਾ ਟੈਸਟ ਹੋਣਾ ਵੀ ਜ਼ਰੂਰੀ ਹੈ। ਕੀ ਕਰ ਰਹੇ ਹੋ ਤੁਸੀਂ ਜਿਨ੍ਹਾਂ ਦੇ ਨਾਲ ਰਹੇ ਹੋ? ਪੰਥ ਦੀ ਗੱਲ ਕਰਨੀ ਆਪਾਂ ਪੰਥ ਦੀ ਗੱਲ ਕਰਦੇ ਹਾਂ ਔਰ ਹੁਣ ਤੁਸੀਂ ਆਣ ਕੇ ਉਹਨਾਂ ਤੇ ਉਂਗਲ ਚੱਕ ਰਹੇ ਹੋ, ਇਹ ਕੀ ਕਹਾਣੀ ਹੈ? ਅੰਮ੍ਰਿਤਪਾਲ ਸਿੰਘ ਦੇ ਬਾਰੇ ਅਗਰ ਕੋਈ ਇਦਾਂ ਦੀ ਗੱਲ ਸੀ ਤੇ ਇਸ ਤੋਂ ਪਹਿਲਾਂ ਕਿਉਂ ਨਹੀਂ ਬੋਲੇ? ਸਵਾਲ ਹੈ ਵੱਡਾ, ਤੁਹਾਨੂੰ ਲੋਕਾਂ ਨੇ ਪੁੱਛਣਾ, ਮੈਂ ਨਹੀਂ ਪੁੱਛਣਾ। ਲੋਕਾਂ ਨੇ ਪੁੱਛਣਾ ਵੀ ਕਿੱਥੇ ਸੀ ਉਦੋਂ ਬਾਬਾ ਕੁਲਜੀਤ ਸਿੰਘ, ਉਦੋਂ ਕਿਉਂ ਨਾ ਨਿਕਲਿਆ ਖੁੱਡ ਚੋਂ ਬਾਹਰ?
ਮੈਂ
ਆ ਹੁਣ ਜਿਹੜੀ ਹੈ ਜੇਕਰ ਗੱਲ ਹੋਣ ਲੱਗੀ ਹੈ, ਸਰਕਾਰਾਂ ਨੂੰ ਜਾਂ ਕਿਸੇ ਨੂੰ ਹਜ਼ਮ ਨਹੀਂ ਹੋ ਰਿਹਾ, ਲੋਕਾਂ ਨੇ ਤਾਂ ਫਿਰ ਤੁਹਾਡੇ ਤੇ ਇਹੋ ਇਲਜ਼ਾਮ ਲਾਣੇ ਆ ਨਾ, ਏਜੰਸੀਆਂ ਨੇ ਬੰਦੇ ਛੱਡੇ ਨੇ।
ਦੇਖੋ ਜਿੱਦਣ ਅਜਨਾਲੇ ਵਾਲੀ ਘਟਨਾ ਹੋਈ ਆ, ਉਹਦਾ ਅਸੀਂ ਲਗਾਤਾਰ ਵਿਰੋਧ ਕੀਤਾ ਵੀ ਇਹ ਨਹੀਂ ਹੋਣਾ ਚਾਹੀਦਾ ਸੀ, ਦੂਜਾ ਬਰਗਾੜੀ ਬਣਾਉਣਾ ਚਾਹੁੰਦਾ ਸੀ, ਦੂਜਾ ਬਰਗਾੜੀ ਬਣਾਉਣਾ ਚਾਹੁੰਦਾ ਸੀ। ਲਗਾਤਾਰ ਮੇਰੀਆਂ ਤੁਸੀਂ ਇੰਟਰਵਿਊ ਚੈੱਕ ਕਰ ਸਕਦੇ ਆ, ਹਰੇਕ ਚੈਨਲ ਤੇ ਅਸੀਂ ਆਵਾਜ਼ ਚੱਕੀ ਹੈ, ਸਾਡੀ ਜਥੇਬੰਦੀ ਨੇ ਆਵਾਜ਼ ਚੱਕੀ ਹੈ, ਬਹੁਤ ਸਾਰੇ ਸਿੱਖਾਂ ਨੇ ਆਵਾਜ਼ ਚੱਕੀ ਹੈ।
ਠੀਕ ਹੈ। ਇਦਾਂ ਦੀ ਕਿਸੇ ਤਰ੍ਹਾਂ ਦੀ ਜਥੇਬੰਦੀ ਦੇ ਉੱਤੇ ਜਿਹੜੀ ਉਂਗਲ ਚੱਕ ਰਹੇ ਹੋ, ਉਹਨਾਂ ਦੇ ਖਿਲਾਫ ਕੋਈ ਸਬੂਤ ਨੇ? ਇਹ ਸਬੂਤ ਤੁਸੀਂ ਕਾਨੂੰਨ ਨੂੰ ਦਿਓਗੇ, ਸਰਕਾਰ ਨੂੰ ਦਿਓਗੇ, ਪੁਲਿਸ ਨੂੰ ਦਿਓਗੇ?
ਜੇ ਪੁਲਿਸ ਸਾਨੂੰ ਪੁੱਛੂਗੀ ਤੇ ਜ਼ਰੂਰ ਦੇਵਾਂਗੇ, ਜੇ ਸਾਨੂੰ ਜਿੱਥੇ ਕੋਈ ਜਾਵਾਂਗੇ ਜ਼ਰੂਰ ਜਾਵਾਂਗੇ, ਸਾਨੂੰ ਕੋਈ ਅਸੀਂ ਬਿਲਕੁਲ ਸੱਚੇ ਹਾਂ।
ਠੀਕ ਹੈ ਜੀ। ਜੀ ਜੀ। ਸੋ ਆਖਰੀ ਦੇ ਵਿੱਚ ਤੁਹਾਡੇ ਕੋਲ ਬਾਬਾ ਕੁਲਜੀਤ ਸਿੰਘ ਜੀ ਮੈਂ ਜਾਨਣਾ ਚਾਹੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਭਾਈ ਹਰਪ੍ਰੀਤ ਸਿੰਘ ਜਿਹੜੇ ਨੇ, ਉਹਨਾਂ ਦੇ ਵੀ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਨੇ ਅੱਜ ਮੀਡੀਆ ਨੂੰ ਇਹ ਗੱਲ ਕਹੀ ਹੈ ਕਿ ਸਰਕਾਰਾਂ ਨੂੰ ਇਹ ਹਜ਼ਮ ਨਹੀਂ ਹੋਇਆ ਕਿ ਗੁਰੂ ਦੇ ਦੋ ਦੋ ਸਿੰਘ ਜਿਹੜੇ ਨੇ, ਭਾਈ ਸਰਬਜੀਤ ਸਿੰਘ ਔਰ ਭਾਈ ਅੰਮ੍ਰਿਤਪਾਲ ਸਿੰਘ, ਇਹ ਵੱਡੀ ਲੀਡ ਦੇ ਨਾਲ ਇਲੈਕਸ਼ਨ ਜਿੱਤ ਗਏ। ਇਹ ਸਰਕਾਰਾਂ ਜਿਹੜੀਆਂ ਨੇ ਬਦਨਾਮ ਕਰਨ ਵਾਸਤੇ ਇਹ ਹਰਕਤਾਂ ਕਰ ਰਹੀਆਂ ਨੇ, ਇਹ 'ਚ ਕੀ ਸੱਚਾਈ?
ਮੈਨੂੰ ਇੱਕ ਗੱਲ ਦੱਸੋ, ਪੰਜਾਬ ਕੋਈ ਵੱਖਰਾ ਆ? ਪੰਜਾਬ ਭਾਰਤ ਦੇ ਨਾਲ ਰਹਿੰਦਾ, ਪੰਜਾਬੀ ਕੋਈ ਵੱਖਰੇ ਆ? ਜਾਂ ਪੰਜਾਬ ਚੋਂ ਪਹਿਲਾਂ ਕੋਈ ਸਿੱਖ ਜਿੱਤਿਆ?
ਜੀ
ਪਹਿਲਾਂ ਸਿੱਖ ਐਮਪੀ ਜਿੱਤਦੇ ਨਹੀਂ ਰਹੇ?
ਜੀ, ਜਿੱਤ ਰਹੇ
ਉਹਨਾਂ ਨੂੰ ਕਿੰਨਾ ਕੁ ਬਦਨਾਮ। ਅੱਛਾ, ਦੂਜੀ ਗੱਲ, ਪਰਚੇ ਕਿਤੇ ਨਹੀਂ ਦਰਜ ਹੁੰਦੇ, ਪਰਚੇ ਸਾਡੇ ਤੇ ਵੀ ਦਰਜ ਆ। ਪਰਚਾ ਕਦੀ ਵੀ ਨਜਾਇਜ਼ ਦਰਜ ਨਹੀਂ ਹੁੰਦਾ।
ਜੀ,
ਠੀਕ ਆ ਜੀ, ਪਰਚਾ ਜਿੰਨਾ ਚਿਰ ਇਨਵੋਲਵਮੈਂਟ ਨਾ ਹੋਵੇ ਓਨਾ ਚਿਰ ਪਰਚਾ ਨਹੀਂ ਦਰਜ ਹੁੰਦਾ।
ਠੀਕ ਹੈ, ਠੀਕ ਹੈ। ਬਾਬਾ ਕੁਲਜੀਤ ਸਿੰਘ ਜੀ, ਬਾਬਾ ਕੁਲਜੀਤ ਸਿੰਘ ਜੀ, ਤੁਸੀਂ ਕੁਝ ਹੋਰ ਕਹਿਣਾ ਚਾਹੋਗੇ?
ਘਰੇ ਬੈਠਿਆਂ ਦੇ ਪਰਚਾ ਕਿੰਨੇ ਕੁ ਹੋ ਗਿਆ। ਇਹ
ਤੁਹਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਵੱਡਾ ਐਵੀਡੈਂਸ, ਵੱਡਾ ਖੁਲਾਸਾ? ਜੇਕਰ ਤੁਸੀਂ ਨਸ਼ੇ ਨੂੰ ਲੈ ਕੇ ਗੱਲ ਕੀਤੀ ਹੈ, ਗੱਲ ਤਾਂ ਹੁਣ ਤੁਹਾਡੇ ਮੂੰਹ ਚੋਂ ਨਿਕਲੀ ਹੈ। ਗੱਲ ਕਹਿੰਦੀ ਹੈ ਮੈਨੂੰ ਮੂੰਹ ਚੋਂ ਕੱਢ ਤੇ ਵੇਖ ਮੈਂ ਕਿੱਧਰ ਨੂੰ ਜਾਣੀ ਹੈ, ਗੱਲ ਲੰਬੀ ਜਾਣੀ ਹੈ। ਗੱਲ ਤਾਂ ਤੁਸੀਂ ਕਰ ਦਿੱਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ, ਔਰ ਹੋਰ ਵੀ ਕਈ ਸਾਥੀਆਂ ਨੂੰ ਜਿਹੜਾ ਤੁਸੀਂ ਲਬੇੜ ਕੇ ਰੱਖ ਦਿੱਤਾ ਹੈ, ਤੇ ਸੱਚੇ ਜਿਹੜੇ ਨੇ ਦੁੱਧ ਦੇ ਧੁਲੇ ਤੇ ਹੋ ਗਏ ਬਾਬਾ ਕੁਲਜੀਤ ਸਿੰਘ। ਤੇ ਬਾਬਾ ਕੁਲਜੀਤ ਸਿੰਘ ਨਹੀਂ ਸੀ ਕੁਛ ਲਾਉਂਦਾ ਕਿ ਤੁਸੀਂ ਵੀ ਲਾਉਂਦੇ ਸੀ, ਹੁਣ ਛੱਡਿਆ?
ਮੈਂ ਕਹਿੰਦਾ ਜੀ, ਗੱਲ ਇਹ ਆ, ਡੋਪ ਟੈਸਟ ਕਰਾ ਲਿਆ ਜਾਵੇ, ਕਿਹੜਾ ਕੀ ਕਰਦਾ ਸਾਰਾ ਕੁਝ ਉਹਦੇ ਵਿੱਚ ਆ ਜਾਣਾ।
ਠੀਕ,
ਅਸੀਂ ਉਹਨਾਂ ਵਰਗੇ ਨਹੀਂ ਇਹਨਾਂ ਦੇ ਨਾਲ ਸਾਥੀ ਤੁਰੇ ਫਿਰਦੇ ਆ। ਪਹਿਲਾਂ ਕਿਸੇ ਦੇ ਘਰ ਬਣਨ ਲੱਗਿਆ, ਪਹਿਲਾਂ ਭੈਣ ਭੈਣ ਜੀ ਭੈਣ ਜੀ ਭੈਣ ਭੈਣ ਕਹਿਣਾ, ਬਾਅਦ ਚ ਫਰੈਂਡਾਂ ਬਣਾਉਣੀਆਂ। ਇਹਨਾਂ ਦੇ ਨਾਲ ਇਹ ਤੇ ਅਸਲੀ ਨਾਂ ਨਹੀਂ ਆਪਣਾ ਕਿਸੇ ਨੂੰ ਦੱਸਦੇ। ਇੱਕ ਇਹਦੇ ਨਾਲ ਤੁਰਿਆ ਫਿਰਦਾ ਹੁੰਦਾ ਚਮਕੌਰ ਦੇ ਨਾਲ ਜੀ ਬਰਿੰਦਰ, ਉਹਦਾ ਪਤਾ ਨਹੀਂ ਕੀ ਨਾਂ ਹੈ ਕੀ ਨਾ। ਪਹਿਲਾਂ ਉਹ ਕੁੜੀ ਨੂੰ ਭੈਣ ਕਹਿੰਦਾ ਸੀ, ਬਾਅਦ ਚ ਫਰੈਂਡ ਬਣਾਈ ਫਿਰਦਾ। ਅਸੀਂ ਜੋ ਅੰਦਰੋਂ ਆ ਉਹੀ ਬਾਹਰੋਂ ਆ, ਸਾਨੂੰ ਕਿਸੇ ਦਾ ਕੋਈ ਡਰ ਨਹੀਂ।
ਕੋਈ ਵੱਡਾ ਖੁਲਾਸਾ ਹੋਰ ਕਰਨਾ ਚਾਹੋ ਬਾਬਾ ਜੀ? ਕੋਈ ਆਖਰੀ ਦੇ ਵਿੱਚ ਵੱਡਾ ਖੁਲਾਸਾ ਕਰਨਾ ਚਾਹੋ ਤਾਂ ਦੱਸ ਦਿਓ।
ਭੈਣ ਜੀ, ਮੈਂ ਕਹਿੰਦਾ ਜੀ ਅਸੀਂ ਆਜ਼ਾਦ ਆ, ਸਾਡਾ ਅਸੀਂ ਸੱਚ ਨਾ, ਅਸੀਂ ਕੋਈ ਇਹਨਾਂ ਵਾਂਗੂ ਉਹ ਪੈਸੇ ਨਹੀਂ ਇਕੱਠੇ ਕਰਨੇ ਵੀ ਸਾਨੂੰ ਕੋਈ ਡਰ ਆ ਤਾਂ ਅਸੀਂ ਜੀ ਜੀ ਕਰਨਾ।
ਹੂੰ ਹੂੰ
ਠੀਕ ਹੈ ਨਾ ਜੀ, ਅਸੀਂ ਦਸਾਂ ਨੌਆਂ ਦੀ ਕਿਰਤ ਆ, ਇਹਨਾਂ ਵਾਂਗੂ ਅਸੀਂ ਰੁਪਈਏ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਬਾ ਕੁਲਜੀਤ ਸਿੰਘ ਜੀ, ਆਖਰੀ ਆਖਰੀ ਸਵਾਲ ਤੁਹਾਡੇ ਤੋਂ, ਮੈਨੂੰ ਇਹ ਦੱਸਿਓ ਕਿ ਇਸ ਵੇਲੇ ਬਾਬਾ ਕੁਲਜੀਤ ਸਿੰਘ ਦੇ ਪਿੱਛੇ ਕੌਣ ਹੈ?
ਲੋਕ
ਕਿਹਦੇ ਸਿਰ ਤੇ ਇੰਨੇ ਫੁੰਕਾਰੇ ਮਾਰ ਰਹੇ ਹੋ? ਕਿਹਦਾ ਹੱਥ ਹੈ ਤੁਹਾਡੇ ਸਿਰ ਤੇ, ਤੁਹਾਡੀ ਪਿੱਠ ਤੇ? ਬੀਜੇਪੀ ਦਾ, ਆਰਐਸਐਸ ਦਾ ਜਾਂ ਕਿਸੇ ਹੋਰ ਦਾ?
ਜਿਹੜੇ ਪਿੱਛੇ ਸਾਡਾ ਗੁਰੂ ਨਾਨਕ ਦੇਵ ਜੀ ਆ, ਸਾਡੇ ਪਿੱਛੇ ਸਾਡਾ ਅਕਾਲ ਹੱਲਾਸ਼ੇਰੀ ਦਿੰਦੇ ਆ।
ਉਹ ਤੇ ਸਾਡੇ ਤੇ ਵੀ ਹੈ, ਉਹ ਸਾਰਿਆਂ ਤੇ ਹੈ, ਉਹ ਸਾਰਿਆਂ ਤੇ ਹੈ। ਅੱਜ ਕੁਲਜੀਤ ਸਿੰਘ ਅੱਜ ਜਿਹੜੇ ਫੁੰਕਾਰੇ ਮਾਰਿਆ, ਮੈਂ ਤੁਹਾਡੇ ਤੋਂ ਪੁੱਛ ਰਿਹਾ ਵੀ ਤੁਸੀਂ ਦੱਸੋ ਜਰਾ ਕਿ ਹੁਣ ਤੁਹਾਡੇ ਪਿੱਛੇ ਹੈ ਕਿਹੜਾ?
ਤੇ ਬਿਲਕੁਲ ਇਹਨਾਂ ਦੀ ਗੱਲ
ਦੱਸ ਦਿਓ ਮਾੜਾ ਜਿਹਾ, ਉਹ 'ਚ ਕਿਹੜੀ ਗੱਲ ਹੈ? ਫੋਟੋਆਂ ਤੇ ਤੁਹਾਡੀਆਂ ਆ ਗਈਆਂ ਨੇ, ਖੁਲਾਸਾ ਤੇ ਹੋ ਹੀ ਗਿਆ, ਜਰਾ ਕਿ ਮੂੰਹੋਂ ਕਬੂਲਣ 'ਚ ਕੀ ਹਰਜ ਹੈ?
ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਸਭ ਤੋਂ ਪਹਿਲਾਂ ਨਸ਼ਾ ਬਰਾਮਦ ਹੋਇਆ, ਉਹ 10,000 ਰੁਪਏ ਉਹਨਾਂ ਨੇ ਪੇਟੀਐਮ ਦਾ ਕੱਢ ਲਿਆ ਨਾ, ਕਿਸੇ ਬੰਦੇ ਨੂੰ ਪੇਟੀਐਮ ਰਾਹੀਂ ਕੀਤੇ, ਫਿਰ ਉਹਨਾਂ ਨੇ ਕੰਡੇ ਕੱਢ ਲਏ ਨਾ।
ਹਾਂ,
ਤੇ ਜੇ ਸਾਡੇ ਪਿੱਛੇ ਕੋਈ ਆਪੇ ਪੁਲਿਸ ਕੱਢ ਲਊਗੀ, ਸਾਡੇ ਪਿੱਛੇ ਤਾਂ ਸਾਡਾ ਵਾਹਿਗੁਰੂ ਅਕਾਲ।
ਹੂੰ ਜੀ। ਇਸ ਨਸ਼ੇ ਦੇ ਮਾਮਲੇ ਨੂੰ ਲੈ ਕੇ, ਵਾਰਿਸ ਪੰਜਾਬ ਜਥੇਬੰਦੀ ਨੂੰ ਲੈ ਕੇ, ਇਹ ਜਿੰਨੇ ਵੀ ਤੁਸੀਂ ਸੰਗੀਨ ਇਲਜ਼ਾਮ ਲਗਾਏ ਨੇ ਭਾਈ ਅੰਮ੍ਰਿਤਪਾਲ, ਉਹਨਾਂ ਦੇ ਭਰਾ ਦੇ ਉੱਤੇ ਔਰ ਬਾਕੀ ਹੋਰ ਸਾਥੀਆਂ ਦੇ ਉੱਤੇ ਇਹ ਇਲਜ਼ਾਮ ਲਗਾਏ ਗਏ ਨੇ, ਬੜੇ ਸੰਗੀਨ ਇਲਜ਼ਾਮ ਨੇ ਬਾਬਾ ਕੁਲਜੀਤ ਸਿੰਘ ਜੀ ਵੱਲੋਂ ਲਗਾਏ ਗਏ ਨੇ। ਇਹ ਮੁਖੀ ਨੇ ਮਿਸ਼ਲ ਸ਼ਹੀਦਾਂ ਤਰਨਾ ਦਲ ਦੁਆਬਾ ਦੇ। ਸੋ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ ਨੇ, ਇਹਨਾਂ 'ਚ ਸੱਚਾਈ ਕੀ ਹੈ ਇਹ ਤਾਂ ਜਾਂਚ ਦੱਸੇਗੀ, ਪਰ ਇਹਨਾਂ ਵੱਲੋਂ ਓਪਨ ਚੈਲੰਜ ਹੈ ਇਸ ਗੱਲ ਦਾ ਕਿ ਡੋਪ ਟੈਸਟ ਵੀ ਕਰਵਾਏ ਜਾ ਸਕਦੇ ਨੇ। ਪਰ ਇਹਨਾਂ ਨੇ ਵੱਡੇ ਖੁਲਾਸੇ ਜਿਹੜੇ ਨੇ ਆਪਣੀ ਇਸ ਇੰਟਰਵਿਊ ਦੇ ਵਿੱਚ ਕਰ ਦਿੱਤੇ ਨੇ ਕਿ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਇਹਨਾਂ ਦੀ ਜਿੱਤ ਬਰਦਾਸ਼ਤ ਨਹੀਂ ਹੈ, ਪਰ ਇੱਧਰ ਬਾਬਾ ਕੁਲਜੀਤ ਸਿੰਘ ਹੋਣਾ ਨੇ ਉਹਨਾਂ ਦੇ ਪੁਰਾਣੇ ਜਿਹੜੇ ਕਿੱਸੇ ਨੇ ਉਹ ਜਨਤਾ ਸਾਹਮਣੇ ਰੱਖ ਕੇ ਦੱਸ ਦਿੱਤੇ ਨੇ। ਹੁਣ ਸੰਗਤ ਜਾਣੇ, ਪੰਜਾਬ ਦੇ ਲੋਕ ਜਾਣਨ, ਦੇਸ਼ਾਂ ਵਿਦੇਸ਼ਾਂ ਦੀ ਆਵਾਮ ਜਾਣੇ ਕਿ ਉਹ ਹੁਣ ਕੀ ਫੈਸਲਾ ਲੈਂਦੇ ਨੇ, ਕਿ ਉਹ ਬਾਬਾ ਕੁਲਜੀਤ ਸਿੰਘ ਹੋਣਾ ਦੇ ਇਹਨਾਂ ਬਿਆਨਾਂ ਤੇ ਇਹਨਾਂ ਇਲਜ਼ਾਮਾਂ ਤੇ ਯਕੀਨ ਕਰਦੇ ਨੇ ਕਿ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜਾਂ ਭਾਈ ਅੰਮ੍ਰਿਤਪਾਲ ਜਾਂ ਫਿਰ ਭਾਈ ਹਰਪ੍ਰੀਤ ਸਿੰਘ ਜੀ, ਸੋ ਉਹਨਾਂ ਦੇ ਜਿਹੜੇ ਬਿਆਨ ਨੇ ਉਹਨਾਂ ਤੇ ਯਕੀਨ ਕਰਦੇ ਨੇ, ਇਹ ਸਮਾਂ ਦੱਸੇਗਾ। ਸੋ ਇਹਦੇ ਨਾਲ ਹੀ ਬਾਬਾ ਕੁਲਜੀਤ ਸਿੰਘ ਜੀ ਦਿਓ ਇਜਾਜ਼ਤ ਔਰ ਦਰਸ਼ਕੋ ਤੁਹਾਡੇ ਤੋਂ ਵੀ ਲੈਣੇ ਇਜਾਜ਼ਤ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.